ਆਪਣੇ ਤੇ ਬਾਲ ਬੱਚੇ ਹੈ ਨੀ ਇਹਨਾਂ ਦੇ, ਦੂਜਿਆਂ ਦੇ ਇਹਨਾਂ ਕੋਲੋਂ ਜਰੇ ਨਹੀਂ ਜਾਂਦੇ।
ਇਸ ਵੀਰ ਨੇ ਮਿਹਣਾ ਮਾਰਿਆ, ਕਹਿੰਦਾ ਵੀ ਤੁਸੀਂ ਪੋਸਟ ਨੂੰ ਸ਼ੇਅਰ ਨਹੀਂ ਕਰਦੇ ਹੈਗੇ। ਤੇ ਇੱਕ ਵਾਰ ਆਪਾਂ ਇਸ ਵੀਰ ਦਾ ਲਾਂਭਾ ਲਾਹੁਣਾ ਵਾ ਵੀ ਚੰਗੀ ਚੀਜ਼ ਨੂੰ ਅਸੀਂ ਹਮੇਸ਼ਾ ਸਾਰੇ ਸ਼ੇਅਰ ਕਰਦੇ ਆਂ। ਤਾਂ ਮੇਰਾ ਵੀਰਾ ਸ਼ੇਅਰ ਵਾਲੀ ਧੁੱਕੀ ਕੱਢ ਦਿਓ। ਆ ਜਾਓ ਤੁਹਾਨੂੰ ਸੱਚ ਦੀਆਂ ਚਪੇੜਾਂ ਪੈਂਦੀਆਂ ਦਿਖਾਈਏ ਵੀ ਜਦੋਂ ਇਹ ਪੈਂਦੀਆਂ ਨੇ ਆਵਾਜ਼ ਤਾਂ ਨਹੀਂ ਹੁੰਦੀ, ਪਰ ਦਰਦ ਧੁਰ ਤੱਕ ਹੀ ਜਾਂਦਾ।
ਬੱਚੇ ਹੈ ਨੀ ਇਹਨਾਂ ਦੇ, ਦੂਜਿਆਂ ਦੇ ਇਹਨਾਂ ਕੋਲੋਂ ਜਰੇ ਨਹੀਂ ਜਾਂਦੇ। ਜੰਮ ਗਿਆ ਮੁੜ ਕੇ ਤੇ ਢਿੱਡ ਦੁਖਦਾ, ਮਾਰਿਆ ਜਿਨ੍ਹਾਂ ਨੇ ਥੋਤੋਂ ਫੜੇ ਨਹੀਂ ਜਾਂਦੇ। ਜਿਹੜਾ ਕੀਤਾ ਤੁਸੀਂ ਭੁੱਲਿਆ ਉਹ ਪਾਪ ਨਹੀਂ ਜਾਣਾ, ਸੀਨੇ ਵਿੱਚੋਂ ਸਾਡੇ ਕਦੇ ਤਾਪ ਨਹੀਂ ਜਾਣਾ। ਜਿੱਥੇ ਤੱਕ ਲੱਗਦਾ ਏ ਜ਼ੋਰ ਲਾ ਲਿਓ, ਐਡਾ ਪੁੱਤ ਦੱਬਿਆ ਪੰਜਾਬ ਨਹੀਂ ਜਾਣਾ। ਮੈਨੂੰ ਪਤਾ ਮੇਰੇ ਨਾਲ ਕਿਸੇ ਨਹੀਂ ਖੜਨਾ, ਜੋ ਵੀ ਹੋਇਆ ਕੱਲੇ ਨੂੰ ਹੀ ਪੈਣਾ ਜਰਨਾ। ਜਿਹਦੇ ਨਾਲ ਸਿਰ ਮੇਰਾ ਡਾਊਨ ਹੋ ਜਵੇ, ਕੰਮ ਨਹੀਂ ਕਦੇ ਵੀ ਮੈਂ ਐਸਾ ਕਰਨਾ। ਤੁਸੀਂ ਦਿਓ ਸਾਥ ਜੱਟ ਗਾਉਂਦਾ ਰਹੂਗਾ, ਇਹਨਾਂ ਦਾ ਤੇ ਬੈਂਡ ਮੈਂ ਵਜਾਉਂਦਾ ਰਹੂੰਗਾ। ਤੁਰ ਗਿਆ ਜਹਾਨ ਤੋਂ ਬ੍ਰੇਕ ਵੱਜ ਜੂ, ਜਿੰਨਾ ਚਿਰ ਹੈਗਾ ਗੀਤ ਆਉਂਦਾ ਰਹੂਗਾ।
ਜਿਹੜਾ ਸੱਚ ਬੋਲਣ ਦਾ ਜਿਗਰਾ ਇਸ ਭਰਾ ਨੇ ਦਿਖਾਇਆ ਵਾ, ਇਹ ਜਿਗਰਾ ਸੱਚੀ ਅੱਜ ਕੱਲ੍ਹ ਬਹੁਤ ਥੋੜ੍ਹੇ ਲੋਕਾਂ ਦੇ ਵਿੱਚ ਹੀ ਰਹਿ ਗਿਆ ਵਾ। ਤੁਸੀਂ ਦੇਖਿਆ ਹੋਣਾ ਜਦੋਂ ਆਪਣਾ ਭਰਾ ਛੋਟਾ ਸਿੱਧੂ ਮੁੜ ਕੇ ਆਇਆ ਵਾ, ਉਦੋਂ ਮੈਨੂੰ ਨਹੀਂ ਲੱਗਦਾ ਪੰਜਾਬ ਵਿੱਚ ਜਾਂ ਇਸ ਦੁਨੀਆ ਭਰ ਵਿੱਚ ਕੋਈ ਵੀ ਰਿਹਾ ਹੋਣਾ ਜਿਹਨੇ ਸਿੱਧੂ ਦੀ ਪੋਸਟ ਨਾ ਸਾਂਝੀ ਕਰੀ ਹੋਵੇ ਜਾਂ ਛੋਟੇ ਸਿੱਧੂ ਨੂੰ ਜਾਂ ਬਾਪੂ ਬਲਕੌਰ ਸਿੰਘ ਜੀ ਨੂੰ ਵਧਾਈਆਂ ਨਾ ਦਿੱਤੀਆਂ ਹੋਣ। ਪਰ ਜਦੋਂ ਆਹ ਗੰਦੀਆਂ ਸਰਕਾਰਾਂ ਬਾਪੂ ਨੂੰ ਤੰਗ ਕਰਦੀਆਂ ਨੇ, ਉਦੋਂ ਮੈਨੂੰ ਉਮੈਦ ਕੁੱਲ ਪੰਜ ਚਾਰ ਕੁ ਫੇਸਬੁੱਕ ਵਾਲੇ ਪੇਜ ਤੇ ਪੰਜ ਚਾਰ ਕੁ ਨਿਊਜ਼ ਵਾਲਿਆਂ ਤੋਂ ਬਿਨਾਂ ਹੋਰ ਕਿਸੇ ਨੇ ਸਾਂਝੀ ਨਹੀਂ ਕਰੀ ਬਾਪੂ ਦੀ ਖਬਰ। ਆਹ ਜਿੰਨੇ ਲਗਾੜਿਆਂ ਜਿਹਿਆਂ ਨੇ ਸਿੱਧੂ ਵੀਰੇ ਦੇ ਪੇਜ ਬਣਾਏ ਹੋਏ ਆ ਫੇਸਬੁੱਕ ਤੇ, ਕਿਸੇ ਨੇ ਕੋਈ ਨਾਂ ਲਿਖਿਆ, ਕਿਸੇ ਨੇ ਝੋਟਾ ਲਿਖਿਆ, ਕਿਸੇ ਨੇ 911 ਲਿਖਿਆ ਹੋਇਆ, ਕਿਸੇ ਨੇ ਕੁਛ, ਕਿਸੇ ਨੇ ਬਾਈ ਦੇ ਗਾਣਿਆਂ ਦੇ ਨਾਂ ਲਿਖੇ ਹੋਏ ਨੇ। ਇਹਨਾਂ ਚੋਂ ਮੈਨੂੰ ਸਾਲਾ ਇੱਕ ਵੀ ਪੇਜ ਨਹੀਂ ਲੱਭਿਆ ਜਿਹਨੇ ਬਾਪੂ ਦੀ ਉਹ ਵਾਲੀ ਪੋਸਟ ਸਾਂਝੀ ਕਰੀ ਹੋਵੇ ਵੀ ਹਾਂ ਭਾਈ, ਉਹਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ। ਜਿੱਦਣ ਖੁਸ਼ੀਆਂ ਦਾ ਟਾਈਮ ਸੀ, ਓਦੇ ਬੜੇ ਭੰਗੜੇ ਪਾਏ ਆ ਲੋਕਾਂ ਨੇ, ਪਰ ਜਿੱਦਣ ਬਾਪੂ ਨੂੰ ਸੱਚੀਂ ਲੋੜ ਸੀ, ਕੋਈ ਨਹੀਂ ਖੜਿਆ। ਤਾਂ ਵੀਰਾ ਖੜਿਆ ਵਾ। ਵੀਰਿਆ, ਤੇਰਾ ਦਿਲ ਤੋਂ ਫੇਰ ਇੱਕ ਵਾਰ ਧੰਨਵਾਦ। ਤੂੰ ਵੀ ਮੇਰਾ ਭਰਾ ਜੇ ਮੇਰੀ ਵੀਡੀਓ ਦੇਖਦਾ ਵਾ ਤਾਂ ਵੀਰੇ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ ਮੇਰਾ ਵੀਰਾ। ਤੇ ਤੁਸੀਂ ਵੀ ਮੇਰੇ ਸਾਰੇ ਭੈਣ ਭਰਾ ਇੱਕ ਵਾਰ ਦੇਖਿਆ ਜ਼ਰੂਰ ਕਰੋ। ਐਂ ਨਹੀਂ ਜੇ ਕਿਸੇ ਨੇ ਦੋ ਫੋਟੋਆਂ ਸਿੱਧੂ ਵੀਰੇ ਦੀਆਂ ਸਾਂਝੀਆਂ ਕਰਤੀਆਂ ਤਾਂ ਮੂੰਹ ਚੱਕ ਕੇ ਉਹਨੂੰ ਲਾਈਕ ਕਰਨ ਲੱਗ ਜਿਆ ਕਰੋ। ਉਹਦਾ ਸਾਰਾ ਪੇਜ ਚੈੱਕ ਕਰਿਆ ਕਰੋ ਵੀ ਬੰਦਾ ਕਿੱਦਾਂ ਦਾ ਆ। ਕਿਤੇ ਸਾਲਾ ਸਿਰਫ ਪੈਸੇ ਬਣਾਉਣ ਤਾਂ ਨਹੀਂ ਆਇਆ ਹੋਇਆ ਬਾਈ ਦੇ ਨਾਂ ਤੋਂ, ਕਿਉਂਕਿ ਮੈਂ ਬਹੁਤ ਵਾਰ ਦੇਖਿਆ ਵਾ, ਪੇਜ ਬਣਾਇਆ ਹੋਇਆ ਵਾ ਸਿੱਧੂ ਬਾਈ ਦੇ ਨਾਂ ਤੇ, ਫੋਟੋਆਂ ਪਾਉਂਦੇ ਆ ਸਿੱਧੂ ਬਾਈ ਦੀਆਂ ਤੇ ਸਾਲੇ ਫੀਲਿੰਗ ਚੱਕੀ ਜਾਂਦੇ ਹੁੰਦੇ ਆ ਸੈਲੀਬ੍ਰਿਟੀ ਵਾਲੀ। ਤੁਸੀਂ ਮੈਨੂੰ ਦੱਸਿਓ, ਕਦੇ ਮੈਂ ਅੱਜ ਤੱਕ ਕਿਹਾ ਵਾ ਬਈ ਮੈਂ ਫੇਮਸ ਆ? ਜਿੰਨੀ ਵਾਰ ਕਿਹਾ ਵਾ, ਇਹ ਜਿੰਨੇ ਫੋਲੋਅਰ ਆ ਸਿੱਧੂ ਵੀਰੇ ਕਰਕੇ ਆ, ਮੈਨੂੰ ਕੋਈ ਨਹੀਂ ਸੀ ਜਾਣਦਾ, ਨਾ ਹੀ ਮੈਨੂੰ ਕੋਈ ਹੁਣ ਜਾਣਦਾ। ਸੋ ਕੁੱਲ ਮਿਲਾ ਕੇ ਗੱਲ ਮੁੱਕਦੀ ਆ ਇੱਥੇ, ਕੁਛ ਵੀ ਲਾਈਕ ਕਰਨ ਤੋਂ ਪਹਿਲਾਂ ਦੇਖ ਪਰਖ ਜਾਂਚ ਲਿਆ ਕਰੋ।